ਤਾਂ ਤੁਸੀਂ ਕੀ ਕਰਨਾ, ਪਹਿਲੀ ਗੱਲ ਸ਼ਾਂਤ ਜਗ੍ਹਾ ਹੋਵੇ ਤੁਹਾਡੇ ਕੋਲ।
ਠੀਕ ਹੈ।
ਜਦੋਂ ਭ੍ਰਾਮਰੀ ਦੀ ਟੈਕਨੀਕ ਤੁਸੀਂ ਫੋਲੋ ਕਰਨੀ ਆ। ਸੈਕੰਡਲੀ, ਇਹ ਟੈਕਨੀਕਲੀ ਪ੍ਰੂਵਨ ਆ, ਇਹਨੂੰ ਬਿਲਕੁਲ ਵੀ ਲਾਈਟਲੀ ਲੈਣ ਦੀ ਕੋਸ਼ਿਸ਼ ਨਹੀਂ ਕਰਨੀ, ਇਹਨੂੰ ਸਿੰਸੀਅਰਲੀ ਕਰਨਾ। ਤੁਸੀਂ ਇਸ ਭੁਲੇਖੇ 'ਚ ਨਾ ਰਹੋ ਵੀ ਔਸ਼ਧੀਆਂ ਬੰਦ ਕਰ ਦਿਓ ਤੇ ਮੈਂ ਤਾਂ ਜੀ ਇਹਦੇ ਨਾਲ ਹੀ ਠੀਕ ਹੋ ਜਾਊਂਗਾ, ਬਟ ਤੁਸੀਂ ਔਸ਼ਧੀ ਦਾ ਕੰਮ ਔਸ਼ਧੀ ਨੇ ਕਰਨਾ। ਸੋ ਹੁਣ ਤੁਸੀਂ ਕਰਨਾ ਕੀ ਹੈ, ਪਹਿਲੀ ਕੰਮ ਜਿਹੜਾ ਤੁਹਾਡਾ ਹੈ, ਭ੍ਰਾਮਰੀ ਕਰਨ ਤੋਂ ਪਹਿਲਾਂ ਤੁਸੀਂ ਲੰਬੇ ਲੰਬੇ ਪੰਜ ਸਾਹ ਖਿੱਚਣੇ ਆ। ਜਦੋਂ ਤੁਸੀਂ ਪੰਜ ਸਾਹ ਲਓਗੇ, ਤੁਸੀਂ ਯਕੀਨ ਮੰਨੋ, ਮੈਂ ਸਿਰਫ ਇੱਕ ਸਾਹ ਲਿਆ ਤੇ ਮੈਨੂੰ ਇੱਥੇ ਫੀਲ ਹੋ ਗਿਆ ਵੀ ਬਾਡੀ ਦੇ ਵਿੱਚ ਆਕਸੀਜਨ ਦਾ ਫਲੋ ਵਧਿਆ। ਔਰ ਉਸ ਤੋਂ ਬਾਅਦ ਤੁਸੀਂ ਉਹਨੂੰ ਰਿਲੀਜ਼ ਕਰਦੇ ਹੋ, ਤਾਂ ਇਹਦੇ ਨਾਲ ਕੀ ਹੈ, ਤੁਹਾਡੀ ਬਾਡੀ ਦੇ ਵਿੱਚੋਂ ਸਾਰੀ ਕਾਰਬਨ ਡਾਈਆਕਸਾਈਡ ਆਊਟ ਆ ਗਈ। ਆਪਣੀ ਬਾਡੀ ਨੂੰ ਰਿਕੁਆਇਰਮੈਂਟ ਆ ਆਕਸੀਜਨ ਦੀ। ਜਦੋਂ ਆਕਸੀਜਨ ਤੁਹਾਡੀ ਬਾਡੀ ਦੇ ਵਿੱਚ ਹੈ ਤਾਂ ਬਾਡੀ ਇੰਨੀ ਸਮਾਰਟ ਹੈ ਵੀ ਇਹ ਆਪਦੇ ਆਪ ਨੂੰ ਹੀਲ ਕਰ ਸਕਦੀ ਹੈ, ਰਿਪੇਅਰ ਕਰ ਸਕਦੀ ਹੈ।
ਜੀ ਜੀ।
ਸਤਿ ਸ਼੍ਰੀ ਅਕਾਲ ਫਾਰੂਕੀ ਜੀ, ਸਭ ਤੋਂ ਪਹਿਲਾਂ ਤੁਹਾਡਾ ਦਿਲੋਂ ਧੰਨਵਾਦ ਜੀ ਵੀ ਬਹੁਤ ਵਾਰੀ ਤੁਸੀਂ ਬਹੁਤ ਜ਼ਬਰਦਸਤ ਜ਼ਰੀਆ ਬਣੇ ਹੋ। ਬਹੁਤ ਸਾਰੇ ਲਿਵਰ ਸੋਰਾਇਸਿਸ ਦੇ ਪੇਸ਼ੈਂਟ ਸੀਗੇ, ਬਿਲਕੁਲ ਤੰਦਰੁਸਤ ਨੇ। ਬਹੁਤ ਸਾਰੇ ਡੀ ਐਡਿਕਸ਼ਨ ਦੇ ਪੇਸ਼ੈਂਟ ਸੀਗੇ, ਬਿਲਕੁਲ ਤੰਦਰੁਸਤ ਨੇ। ਤੇ ਉਸ ਅਕਾਲ ਪੁਰਖ ਦਾ ਵੀ ਸ਼ੁਕਰਾਨਾ ਵੀ ਪਰਮਾਤਮਾ ਨੇ ਤੁਹਾਡੇ ਨਾਲ ਸਾਥ ਮਿਲਾਇਆ। ਔਰ ਉਹ ਜਦੋਂ ਆ ਕੇ ਦੱਸਦੇ ਨੇ ਵੀ ਅਸੀਂ ਫਾਰੂਕੀ ਸਾਹਿਬ ਦੀ ਵੀਡੀਓ ਦੇਖੀ ਸੀ ਔਰ ਉਸ ਤੋਂ ਬਾਅਦ ਅਸੀਂ ਮਨ ਬਣਾਇਆ, ਤੇ ਉਹਦੇ ਵਿੱਚ ਮੈਂ ਪਰਸਨਲੀ ਫੀਲ ਕਰਦਾ ਵੀ ਤੁਸੀਂ ਦਿਨ ਦੇ ਵਿੱਚ ਹਜ਼ਾਰਾਂ ਹੀ ਦੁਆਵਾਂ ਇਕੱਠੀਆਂ ਕਰਦੇ।
ਜੀ ਜੀ।
ਆਪਾਂ ਸਾਰੇ ਇਸ ਗੱਲ ਦੇ ਉੱਤੇ ਐਗਰੀ ਵੀ ਕਰਦੇ ਹਾਂ, ਸਾਰੇ ਬੰਦੇ ਇਸ ਚੀਜ਼ ਦੇ ਉੱਤੇ ਹਾਮੀ ਵੀ ਭਰਦੇ ਆ, ਮੋਹਰ ਚੜਾਉਂਦੇ ਆ ਵੀ ਉਹ ਇਹ ਹੈ ਵੀ ਸਾਡੇ ਕੋਲੇ ਜਿਹੜੇ ਸਾਹ ਨੇ, ਉਹ ਪਰਮਾਤਮਾ ਨੇ ਇੱਕ ਪੂੰਜੀ ਤੈਅ ਕੀਤੀ ਹੋਈ ਹੈ ਵੀ ਇੰਨੇ ਹੀ ਸਾਹ ਤੁਸੀਂ ਲੈਣੇ ਆ ਤੇ ਇੰਨੇ ਸਾਹ ਤੋਂ ਨਾ ਤਾਂ ਇੱਕ ਉੱਤੇ ਤੇ ਨਾ ਅੱਧਾ ਥੱਲੇ। ਤਾਂ ਉਸੇ ਤਰ੍ਹਾਂ ਜਦੋਂ ਫਾਰੂਕੀ ਜੀ, ਜਿਹੜੀ ਆਪਾਂ ਅੱਜ ਟੈਕਨੀਕ ਬਾਰੇ ਗੱਲ ਕਰਨ ਲੱਗੇ ਆ, ਇਹ ਟੈਕਨੀਕ ਮੈਂ ਪਹਿਲਾਂ ਦੱਸਣਾ ਚਾਹੁੰਦਾ, ਮੇਰੀ ਕੋਈ ਟੈਕਨੀਕ ਨਹੀਂ ਹੈਗੀ। ਮੇਰੇ ਤੋਂ ਬਹੁਤ ਸਿਆਣੇ ਬੰਦੇ ਬੈਠੇ ਨੇ, ਅਸੀਂ ਉਹਨਾਂ ਤੋਂ ਸਿੱਖਦੇ ਹਾਂ ਇਹ ਚੀਜ਼ਾਂ। ਔਰ ਇੱਥੇ ਤੱਕ ਕਿ ਉਹ ਬੰਦੇ ਰਿਸਰਚ ਕਰਦੇ ਨੇ, ਜਿਹੜੇ ਵੀ ਬ੍ਰੇਨ ਸਕੈਨ ਹੁੰਦੇ ਆ, ਉਹ ਬ੍ਰੇਨ ਸਕੈਨ ਨੂੰ ਵੀ ਪੜ੍ਹਦੇ ਨੇ। ਤੁਸੀਂ ਜਿਹੜੀ ਮੈਂ ਅੱਜ ਤੁਹਾਨੂੰ ਟੈਕਨੀਕ ਦੱਸਣ ਲੱਗਿਆ ਵੀ ਜਿਹੜੇ ਇਨਸਾਨ ਨੂੰ ਕਿਸੇ ਪ੍ਰਕਾਰ ਦਾ ਡਿਪਰੈਸ਼ਨ, ਕਿਸੇ ਪ੍ਰਕਾਰ ਦੀ ਐਂਜ਼ਾਈਟੀ, ਕਿਸੇ ਪ੍ਰਕਾਰ ਦੀ ਧੜਕਣ ਵਧਣੀ, ਹਾਈ ਬਲੱਡ ਪ੍ਰੈਸ਼ਰ ਦੀ ਦਿੱਕਤ ਰਹਿਣੀ, ਡਾਇਬਟੀਜ਼ ਦੀ ਦਿੱਕਤ ਹੋਣੀ, ਬਲੱਡ ਪ੍ਰੈਸ਼ਰ ਦੇ ਨਾਲ ਨਾਲ ਤੁਹਾਡੀ ਧੜਕਣ ਜਿਹੜੀ ਆ ਉਹ ਬਹੁਤ ਅਨਕੰਟਰੋਲੇਬਲ ਹਾਈ ਹੋ ਜਾਂਦੀ ਹੈ, ਔਰ ਉਹਦੇ ਨਾਲ ਨਾਲ ਮਾਈਗ੍ਰੇਨ ਦੀ ਦਿੱਕਤ ਕਿਸੇ ਪੇਸ਼ੈਂਟ ਨੂੰ ਹੈਗੀ ਹੈ, ਜੋੜਾਂ ਦੀ ਦਿੱਕਤ ਕਿਸੇ ਪੇਸ਼ੈਂਟ ਨੂੰ ਹੈਗੀ ਹੈ। ਮੈਂ ਬੜਾ ਹੈਰਾਨ ਮੰਨਦਾ ਵੀ ਇੱਕ ਛੋਟੀ ਜਿਹੀ ਟੈਕਨੀਕ ਕਿਸ ਲੈਵਲ ਤੱਕ ਤੁਹਾਨੂੰ ਠੀਕ ਕਰਦੀ ਹੈ, ਕਿਉਰ ਕਰਦੀ ਹੈ। ਔਰ ਲਿਵਰ ਦੇ ਜਿੰਨੇ ਪੇਸ਼ੈਂਟ ਨੇ ਉਹਨਾਂ ਵਾਸਤੇ ਬੜੀ ਕਾਰਗਰ ਹੈ।
ਜਿਨ੍ਹਾਂ ਲੋਕਾਂ ਨੂੰ ਕੋਲੇਸਟ੍ਰੋਲ ਹੈਗਾ ਵਾ, ਸੈਕਸ਼ੂਅਲ ਲਾਈਫ ਦੇ ਵਿੱਚ, ਗ੍ਰਸਤੀ ਜੀਵਨ ਦੇ ਵਿੱਚ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀਆਂ ਹੈਗੀਆਂ, ਉਹ ਸਾਰੀਆਂ ਦਿੱਕਤਾਂ ਮੈਂ ਕਹਿੰਦਾ ਫਰੂਕੀ ਜੀ, ਤੁਸੀਂ ਦਿੱਕਤ ਦਾ ਨਾਮ ਲੈਣਾ, ਤੁਸੀਂ ਉਹਦੇ ਸਿੰਪਟਮ ਆਪਦੇ ਦਿਮਾਗ ਦੇ ਵਿੱਚ ਫਿੱਟ ਰੱਖਣੇ ਆ ਵੀ ਕੀ ਕੀ ਉਹਦੇ ਸਿੰਪਟਮ ਨੇ।
ਠੀਕ ਹੈ।
ਫਰਜ਼ ਕਰ ਲਓ ਕਿਸੇ ਨੂੰ ਚਮੜੀ ਦਾ ਰੋਗ ਹੈ ਤਾਂ ਉਹਨੂੰ ਯਾਦ ਹੋਣਾ ਚਾਹੀਦਾ ਵੀ ਉਹਦੇ ਇੱਥੇ ਖਾਰਿਸ਼ ਹੁੰਦੀ ਹੈ। ਤੁਸੀਂ ਸਿਰਫ ਇਸ ਚੀਜ਼ ਨੂੰ ਯਾਦ ਰੱਖਣਾ ਹੈ ਤੇ ਉਹਦੀ ਜਿਹੜੀ ਬਣਦੀ ਔਸ਼ਧੀ ਹੈ, ਉਹਦੀ ਜਿਹੜੀ ਬਣਦੀ ਦਵਾਈ ਹੈ, ਉਹ ਤੁਸੀਂ ਜ਼ਰੂਰ ਸੇਵਨ ਕਰਨੀ।
ਓਕੇ।
ਮੇਰੀ ਬੇਨਤੀ ਸਮਝਿਓ, ਆਪਾਂ ਕੋਈ ਹਵਾ ਦੇ ਵਿੱਚ ਤੀਰ ਨਹੀਂ ਮਾਰਨੇ ਹੈਗੇ, ਆਪਾਂ ਪ੍ਰੈਕਟੀਕਲ ਔਨ ਗਰਾਊਂਡ ਵਰਕ ਕਰਨਾ ਵਾ। ਤੁਸੀਂ ਆਪਦੇ ਲਿਵਰ ਦੇ ਵਾਸਤੇ ਜਿਹੜੀ ਤੁਹਾਡੀ ਬਣਦੀ ਦਵਾਈ ਹੈ, ਤੁਸੀਂ ਉਹ ਜ਼ਰੂਰ ਲੈਣੀ ਹੈ। ਕੋਲੇਸਟ੍ਰੋਲ ਵਾਸਤੇ ਜਾਂ ਜੋ ਵੀ ਤੁਹਾਡੀ ਪ੍ਰੋਬਲਮ ਹੈ, ਤੁਸੀਂ ਉਹਦੇ ਵਾਸਤੇ ਜੋ ਵੀ ਮੈਡੀਕੇਸ਼ਨ ਲੈ ਰਹੇ ਹੋ, ਚਾਹੇ ਐਲੋਪੈਥੀ ਹੈ, ਚਾਹੇ ਆਯੁਰਵੈਦਿਕ ਹੈ, ਚਾਹੇ ਕਿਸੇ ਹੋਰ ਵੈਦ ਤੋਂ ਵੀ ਲੈ ਰਹੇ ਹੋ, ਤਾਂ ਤੁਸੀਂ ਉਹਨੂੰ ਬੰਦ ਨਹੀਂ ਕਰਨਾ, ਉਹਨੂੰ ਕੰਟੀਨਿਊ ਕਰਨਾ।
ਉਹ ਲੈਂਦੇ ਰਹੋ, ਠੀਕ ਹੈ, ਕੰਟੀਨਿਊ ਰੱਖਣੀ ਹੈ।
ਬਟ ਤੁਸੀਂ ਉਹਦੇ ਨਾਲ ਜਦੋਂ ਇਹ ਟੈਕਨੀਕ ਨੂੰ ਇੰਟਰੋਡਿਊਸ ਕਰ ਦਿੰਦੇ ਹੋ ਤਾਂ ਉਹਦੀ ਮਲਟੀਪਲੀਕੇਸ਼ਨ ਵਧਣ ਲੱਗ ਜਾਂਦੀ। ਔਰ ਇਹਦੇ ਵਿੱਚ ਫਰੂਕੀ ਜੀ ਜਿਹੜੀ ਸਭ ਤੋਂ ਪਿਆਰੀ ਗੱਲ ਹੈ ਉਹ ਇਹ ਵੀ ਜਿਵੇਂ ਆਪਾਂ ਗੱਲ ਸ਼ੁਰੂ ਕੀਤੀ ਸੀ ਵੀ ਜਿਹੜੇ ਸਾਹ ਨੇ ਇਹ ਬੜੇ ਲਿਮਟਿਡ ਨੇ ਬੰਦੇ ਕੋਲ। ਸਭ ਤੋਂ ਵੱਡਾ ਰੋਗ ਕੀ ਹੈ ਵੀ ਕਿਆ ਕਹੇਂਗੇ ਲੋਕ, ਔਰ ਉਹਦੇ ਕਰਕੇ ਅੱਧੋਂ ਵੱਧ ਲੋਕਾਂ ਦੇ ਅੱਧੇ ਸਾਹ ਉੱਪਰ ਰਹਿੰਦੇ ਆ ਹਰ ਵਕਤ ਵੀ ਯਾਰ ਬਗਾਨੇ ਨੇ ਕੋਈ ਨਵੀਂ ਗੱਡੀ ਲੈ ਲਈ ਤੇ ਬੰਦੇ ਦਾ ਸਾਹ ਹੀ ਨਹੀਂ ਥੱਲੇ ਆ ਰਿਹਾ। ਬਹੁਤ ਸਾਰੇ ਲੋਕ ਨੇ ਉਹ ਅਨਨੈਸੈਸਰੀਲੀ ਸਟ੍ਰੈਸ ਦੇ ਵਿੱਚ ਨੇ, ਅਨਨੈਸੈਸਰੀਲੀ ਜਿਹੜਾ ਚੰਗੇ ਤੋਂ ਚੰਗਾ ਖਾਣਾ ਵੀ ਸਾਹਮਣੇ ਪਿਆ, ਬਟ ਉਹ ਦਿਮਾਗ ਦੇ ਅੰਦਰ ਜਿਹੜਾ ਕਲੇਸ਼ ਚੱਲ ਰਿਹਾ, ਜੱਦੋ ਜਹਿਦ ਚੱਲ ਰਹੀ ਆ, ਉਹਦੇ ਕਰਕੇ ਉਹ ਸੋਨੇ ਦਾ ਖਾਣਾ ਜਿਹੜਾ ਸਾਡੇ ਸਰੀਰ ਵਾਸਤੇ ਜਮਾਂ ਹੀ ਸੋਨਾ ਸੀ, ਉਹ ਵੀ ਜ਼ਹਿਰ ਵਾਂਗੂ ਸਰੀਰ ਨੂੰ ਲੱਗ ਰਿਹਾ, ਕਿਉਂਕਿ ਲਿਵਰ ਦੇ ਉੱਤੇ ਸਟ੍ਰੈਸ ਆ।
ਓਕੇ।
ਜਦੋਂ ਤੁਹਾਡੇ ਦਿਮਾਗ ਦੇ ਉੱਤੇ ਸਟ੍ਰੈਸ ਆ, ਤੁਹਾਡੀ ਫੁੱਲ ਬਾਡੀ ਸਟ੍ਰੈਸ ਲੈਂਦੀ ਆ।
ਓਕੇ।
ਤਾਂ ਹੀ ਤੁਸੀਂ ਦੇਖੋਗੇ ਜਦੋਂ ਤੁਸੀਂ ਯੋਗਾ ਕਰਨੀ ਸ਼ੁਰੂ ਕਰਦੇ ਹੋ, ਵਰਕਆਊਟ ਕਰਨਾ ਸ਼ੁਰੂ ਕਰਦੇ ਹੋ, ਜਿਮ ਲਾਉਣੀ ਸ਼ੁਰੂ ਕਰਦੇ ਹੋ, ਤਾਂ ਉਹਦੇ ਨਾਲ ਕੀ ਹੁੰਦਾ, ਤੁਹਾਡੀ ਫੁੱਲ ਬਾਡੀ ਦੇ ਵਿੱਚੋਂ ਸਾਰੀ ਐਨਰਜੀ ਐਕਸਪੋਜ਼ ਹੋ ਜਾਂਦੀ ਆ, ਬਰਨ ਹੋ ਜਾਂਦੀ ਆ। ਜਦੋਂ ਤੁਹਾਡੀ ਐਨਰਜੀ ਬਰਨ ਹੋ ਗਈ ਤਾਂ ਸਾਡੇ ਜਿਹੜੇ ਮਸਲ ਦੇ ਵਿੱਚ, ਸਾਡੇ ਜਿਹੜੇ ਫੈਟ ਦੇ ਵਿੱਚ ਨੈਗੇਟਿਵਿਟੀ ਫੜੀ ਹੋਈ ਸੀਗੀ, ਉਹ ਵੀ ਰਿਲੀਜ਼ ਹੋ ਜਾਂਦੀ।
ਰਿਲੀਜ਼ ਹੋ ਜਾਂਦੀ। ਓਕੇ।
ਬਿਲਕੁਲ।
ਜੀ ਜੀ ਜੀ।
ਸੋ ਜਦੋਂ ਤੁਸੀਂ ਇਹਨੂੰ ਟੈਕਨੀਕ ਨੂੰ ਪਲੱਸ ਆਪਦੀ ਜਿਹੜੀ ਔਸ਼ਧੀ ਹੈ ਉਹਨੂੰ ਪਲੱਸ ਤੁਸੀਂ ਇੱਕ ਪੋਜ਼ਿਟਿਵ ਮਾਈਂਡਸੈਟ ਆਪਦਾ ਬਣਾ ਕੇ ਚੱਲਦੇ ਹੋ, ਤਾਂ ਤੁਸੀਂ ਇੱਕ ਗੱਲ ਸਮਝੋ ਵੀ ਜੇ ਤੁਹਾਡੀ ਗੱਡੀ ਅੱਜ ਪਹਿਲੇ ਗੀਅਰ 'ਚ ਸੀਗੀ ਤਾਂ ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਤੁਹਾਨੂੰ ਪੰਜਵੇਂ ਗੀਅਰ ਦੇ ਵਿੱਚ ਪਾ ਦਿੰਦਾ, ਜੋ ਕਿ ਮੈਂ ਬਹੁਤ ਛੋਟਾ ਕਹਿ ਰਿਹਾ ਵਾਂ।
ਠੀਕ ਹੈ,
ਹਾਲਾਂਕਿ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਉਸਤਾਦ ਜੀ ਨੇ ਤਾਂ ਤੁਸੀਂ ਇੱਥੇ ਤੱਕ ਮੰਨੋ, ਜਿਨ੍ਹਾਂ ਤੋਂ ਅਸੀਂ ਇਹ ਚੀਜ਼ਾਂ ਸਿੱਖਦੇ ਹਾਂ ਜਾਂ ਜਿਨ੍ਹਾਂ ਤੋਂ ਅਸੀਂ ਇਹ ਚੀਜ਼ਾਂ ਸਮਝਦੇ ਹਾਂ ਵੀ ਕਿਸ ਤਰ੍ਹਾਂ ਇਹ ਚੀਜ਼ਾਂ ਵਰਕ ਕਰਦੀਆਂ ਨੇ, ਤੁਸੀਂ ਯਕੀਨ ਮੰਨੋ ਉਹਨਾਂ ਨੇ ਸਿਰਫ ਸਿੰਗਲ ਟਾਈਮ ਟੈਕਨੀਕ ਕੀਤੀ ਹੈ।
ਠੀਕ ਹੈ।
ਤੇ ਅਸੀਂ ਤਾਂ ਫੇਰ 5 ਮਿੰਟ ਵਾਸਤੇ ਕਹਿ ਰਹੇ ਵੀ ਟੈਕਨੀਕ ਕਰਨੀ ਆ, ਤੇ ਉਹ ਕਹਿੰਦੇ ਅਸੀਂ ਸਿਰਫ ਸਿੰਗਲ ਟਾਈਮ ਇਹ ਟੈਕਨੀਕ ਕੀਤੀ ਹੈ ਤੇ 1000 ਟਾਈਮ ਜ਼ਿਆਦਾ 1000 ਟਾਈਮਸ ਜ਼ਿਆਦਾ ਜਿਹੜੇ ਬ੍ਰੇਨ ਦੇ ਸੈੱਲਸ ਸੀਗੇ, ਉਹ on record, on paper show ਹੋ ਗਏ ਵੀ ਉਹਦੇ ਵਿੱਚ ਇੰਪਰੂਵਮੈਂਟ ਹੈ।
ਕੀ ਬਾਤ ਹੈ, ਕੀ ਬਾਤ।
ਸਿਰਫ ਸਿੰਗਲ ਟਾਈਮ ਇੰਪਰੂਵਮੈਂਟ ਨਜ਼ਰ ਆਈ ਔਰ ਜਿਹੜੇ ਬ੍ਰੇਨ ਦੀ ਸਕੈਨ ਸੀਗੀ, ਉਹਦੇ ਵਿੱਚ ਬਕਾਇਦਾ ਉਹ ਔਨ ਪੇਪਰ ਸ਼ੋ ਹੋਇਆ ਵੀ ਐਕਚੁਅਲ ਦੇ ਵਿੱਚ ਜਿਹੜੇ ਗੁੱਡ ਸਿਗਨਲ ਸੀਗੇ ਉਹ ਪ੍ਰੋਡਿਊਸ ਹੋਏ।
ਜੀ।
ਵੀ ਅਸੀਂ ਜਦੋਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਜਿੰਨਾ ਲੋਕਾਂ ਨੂੰ ਅੱਜ ਤੱਕ ਦਿੱਤਾ ਹੈ, ਤੁਸੀਂ ਯਕੀਨ ਮੰਨੋ 45 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀਆਂ ਰਿਪੋਰਟਸ ਦੇ ਵਿੱਚ ਅਸੀਂ ਤਬਦੀਲੀ ਦੇਖੀ ਹੈ।
ਠੀਕ ਹੈ।
ਤੇ ਉਹਨਾਂ ਨੂੰ ਅਸੀਂ ਸੁਜੈਸਟ ਕਰਦੇ ਹਾਂ ਵੀ ਤੁਸੀਂ ਡੇਲੀ 10-10 ml ਸਵੇਰੇ, ਦੁਪਹਿਰੇ, ਸ਼ਾਮ ਨੂੰ ਪੀਓ। ਔਰ ਜੇ ਤੁਸੀਂ ਇਸ ਚੀਜ਼ ਦੇ ਨਾਲ ਜਿਹੜੀ ਮੈਂ ਟੈਕਨੀਕ ਅੱਜ ਦੱਸਣ ਲੱਗਿਆ, ਅਗਰ ਤੁਸੀਂ ਇਹਨੂੰ ਅਮਲ ਕਰ ਦੋ, ਤੇ ਇਹ ਮੈਂ ਤੁਹਾਨੂੰ ਇੱਕ ਪਹਿਲਾਂ ਗੱਲ ਦੱਸੀ ਵੀ ਜੇ ਤੁਹਾਡੇ ਚਮੜੀ ਦਾ ਰੋਗ ਹੈ ਨਾ, ਤਾਂ ਤੁਹਾਨੂੰ ਕਿੱਥੇ ਖਾਰਿਸ਼ ਹੁੰਦੀ ਹੈ, ਬਸ ਇਹ ਤੁਹਾਨੂੰ ਧਿਆਨ ਰੱਖੋ। ਇਹ ਜੇ ਤੁਹਾਡੇ ਦਿਮਾਗ ਦੇ ਵਿੱਚ ਤੁਹਾਨੂੰ ਯਾਦ ਗੱਲ ਹੈਗੀ ਆ, ਤਾਂ ਤੁਹਾਡਾ ਸੋਲੂਸ਼ਨ ਬਹੁਤ ਜ਼ਿਆਦਾ ਸੌਖਾ ਹੈ।
ਠੀਕ ਹੈ।
A positive mind can build you millions. ਜੇ ਤੁਹਾਡਾ ਪੋਜ਼ਿਟਿਵ ਮਾਈਂਡ ਆ ਤਾਂ ਤੁਸੀਂ ਬਹੁਤ ਜਲਦੀ ਗਰੋਥ ਕਰ ਸਕਦੇ ਹੋ, ਤੁਸੀਂ ਬਹੁਤ ਜਲਦੀ ਆਪਦੇ ਆਪ ਨੂੰ ਹੀਲ ਕਰ ਸਕਦੇ ਹੋ।
ਕੀ ਬਾਤ ਹੈ। ਠੀਕ ਹੈ। ਠੀਕ ਹੈ।
ਤਾਂ ਉਸੇ ਤਰ੍ਹਾਂ ਜਿਹੜੀ ਮੈਂ ਰਿਸਰਚ ਦੀ ਅੱਜ ਆਪਾਂ ਗੱਲ ਕਰ ਰਹੇ
ਇਹ ਕਿੰਨੇ ਟਾਈਮ ਚ ਰਿਪੋਰਟਾਂ ਚੇਂਜ ਕਰ ਦਿੰਦਾ ਜੀ?
ਹਾਂ, ਫਰੂਕੀ ਜੀ, ਅਸੀਂ ਬੇਨਤੀ ਕਰਦੇ ਹਾਂ ਵੀ 45 ਦਿਨ ਤੁਸੀਂ ਲਗਾਤਾਰ ਪੀਓ।
ਠੀਕ ਹੈ ਜੀ, ਇੰਜਨ ਠੀਕ ਕਰਨਾ ਹੈ ਸਰੀਰ ਦਾ।
ਅੱਜ ਹਾਂਜੀ, ਤੁਸੀਂ ਅੱਜ ਆਪਦੀ ਰਿਪੋਰਟ ਕਰਵਾਓ, ਜਿਹੜੀ ਵੀ ਤੁਹਾਡੀ ਰਿਪੋਰਟ ਹੈ, ਚਾਹੇ ਡਾਇਬੀਟੀਜ਼ ਦੀ ਹੈ, ਕੋਲੇਸਟ੍ਰੋਲ ਦੀ ਹੈ, ਯੂਰਿਕ ਐਸਿਡ, 45 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਠੀਕ ਹੈ।
45 ਦਿਨਾਂ ਬਾਅਦ ਤੁਹਾਡਾ ਰਿਵਿਊ ਸਾਡੇ ਵਾਸਤੇ ਇੱਕ ਬਲੇਸਿੰਗ ਹੈ।
ਕੀ ਬਾਤ ਹੈ ਜੀ। ਜੀ
ਸੋ ਆਪਾਂ ਇੰਨੀ ਗੱਲ ਹੀ ਕਹਿੰਦੇ ਹਾਂ। ਤੇ ਦੂਸਰੀ ਗੱਲ ਜਿਹੜੀ ਟੈਕਨੀਕ ਦੀ ਜੇਕਰ ਆਪਾਂ ਗੱਲ ਕਰੀਏ, ਤਾਂ ਆਪਾਂ ਜਿੱਦਾਂ ਜ਼ਿਕਰ ਕਰਦੇ ਹਾਂ ਵੀ ਜਿਹੜੇ ਸਾਹ ਨੇ ਲਿਮਟਿਡ ਨੇ, ਤਾਂ ਅਕਸਰ ਅਸੀਂ ਆਪਦੀ ਲਾਈਫ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜ਼ੀ ਹਾਂ ਵੀ ਸਾਨੂੰ ਇਹ ਵੀ ਨਹੀਂ ਪਤਾ ਸੀ 1 ਮਿੰਟ ਦੇ ਵਿੱਚ ਕਿੰਨੇ ਸਾਹ ਲਏ।
ਹਾਂਜੀ, ਠੀਕ ਹੈ।
ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਅਸੀਂ ਇਹਦੇ ਵਿੱਚ ਕਰਨੀ ਹੈ, ਉਹਨੂੰ ਕਹਿੰਦੇ ਆ ਭ੍ਰਾਮਰੀ। ਭ੍ਰਾਮਰੀ ਕਰਨ ਦਾ ਤਰੀਕੇ ਕਈ ਨੇ।
ਉਹ ਭ੍ਰਾਮਰੀ ਕੀ ਹੁੰਦੀ ਹੈ ਜੀ?
ਭ੍ਰਾਮਰੀ ਆਪਾਂ ਕਰਕੇ ਵੀ ਦਿਖਾਵਾਂਗੇ ਬਕਾਇਦਾ ਵੀ ਨੰਬਰ 1 ਚੀਜ਼ ਇਹਦੇ ਵਿੱਚ ਕੁਝ ਚੀਜ਼ਾਂ ਦੀ ਰਿਕੁਆਇਰਮੈਂਟ ਆ। ਦੇਖੋ, ਜੇ ਆਪਾਂ ਸਿੱਧਾ ਹੀ ਪਲੱਸ 2 ਦੇ ਵਿੱਚ ਬੱਚੇ ਨੂੰ ਬਿਠਾ ਦਾਂਗੇ ਤਾਂ ਮੁਸ਼ਕਿਲ ਹੋ ਸਕਦੀ ਹੈ, ਹਨਾ?
ਠੀਕ ਹੈ। ਅੱਛਾ, ਤੁਸੀਂ ਨਰਸਰੀ ਤੋਂ ਲੈ ਕੇ ਚੱਲ ਰਹੇ ਹੋ।
ਤੇ ਉਹ ਮੈਂ ਚਾਹੁੰਦਾ ਵੀ ਆਪਾਂ ਨੂੰ ਕੋਲੇ ਸਾਰੀ ਇਨਫੋਰਮੇਸ਼ਨ ਹੋਵੇ, ਕੋਈ ਵੀ ਅਧੂਰੀ ਜਾਣਕਾਰੀ ਸਾਡੇ ਵਾਸਤੇ ਨੁਕਸਾਨਦਾਇਕ ਹੋ ਸਕਦੀ।
ਠੀਕ ਹੈ। ਠੀਕ ਹੈ।
ਤਾਂ ਤੁਸੀਂ ਕੀ ਕਰਨਾ, ਪਹਿਲੀ ਗੱਲ ਸ਼ਾਂਤ ਜਗ੍ਹਾ ਹੋਵੇ ਤੁਹਾਡੇ ਕੋਲੇ ਤੁਸੀਂ ਜਦੋਂ ਭ੍ਰਾਮਰੀ ਦੀ ਟੈਕਨੀਕ ਤੁਸੀਂ ਫੋਲੋ ਕਰਨੀ ਆ।
ਠੀਕ ਹੈ, ਜਦੋਂ ਭ੍ਰਾਮਰੀ ਕਰਨੀ ਹੈ।
ਸੈਕੰਡਲੀ, ਇਹ ਟੈਕਨੀਕਲੀ ਪ੍ਰੂਵਨ ਆ, ਸਾਇੰਟੀਫਿਕਲੀ ਵੀ ਪ੍ਰੂਵਨ ਆ, ਸੋ ਇਹਨੂੰ ਬਿਲਕੁਲ ਵੀ ਲਾਈਟਲੀ ਲੈਣ ਦੀ ਕੋਸ਼ਿਸ਼ ਨਹੀਂ ਕਰਨੀ, ਇਹਨੂੰ ਸਿੰਸੀਅਰਲੀ ਕਰਨਾ ਔਰ ਬਿਲਕੁਲ ਇਮਾਨਦਾਰੀ ਦੇ ਨਾਲ ਕਰਨਾ।
ਠੀਕ ਹੈ।
ਪਰ ਆਪਦੀ ਔਸ਼ਧੀ, ਮੈਂ ਫੇਰ ਕਹਿ ਰਿਹਾ ਵੀ ਔਸ਼ਧੀ ਨਹੀਂ ਛੱਡਣੀ।
ਠੀਕ ਹੈ।
ਤੁਸੀਂ ਇਸ ਭੁਲੇਖੇ 'ਚ ਨਾ ਰਹੋ ਵੀ ਔਸ਼ਧੀਆਂ ਬੰਦ ਕਰ ਦਿਓ ਤੇ ਮੈਂ ਤਾਂ ਜੀ ਇਹਦੇ ਨਾਲ ਹੀ ਠੀਕ ਹੋ ਜਾਊਂਗਾ, ਬਟ ਤੁਸੀਂ ਔਸ਼ਧੀ ਦਾ ਕੰਮ ਔਸ਼ਧੀ ਨੇ ਕਰਨਾ, ਬਿਲਕੁਲ ਨਹੀਂ ਪਹੁੰਚਿਆ ਹੁੰਦਾ।
ਕਿਉਂਕਿ ਉਸ ਲੈਵਲ ਤੇ ਨਹੀਂ ਬੰਦਾ ਪਹੁੰਚਿਆ ਹੁੰਦਾ ਕਿ ਆਪਣੇ ਆਪ ਨੂੰ ਹੀਲ ਕਰ ਸਕੇ।
ਹਾਂਜੀ ਬਿਲਕੁਲ। ਸੋ ਹੁਣ ਤੁਸੀਂ ਕਰਨਾ ਕੀ ਹੈ, ਪਹਿਲੀ ਕੰਮ ਜਿਹੜਾ ਤੁਹਾਡਾ ਹੈ, ਭ੍ਰਾਮਰੀ ਕਰਨ ਤੋਂ ਪਹਿਲਾਂ ਤੁਸੀਂ ਲੰਬੇ ਲੰਬੇ 5 ਸਾਹ ਖਿੱਚਣੇ ਆ।
ਠੀਕ ਹੈ।
ਓਕੇ,
ਇਸ ਤਰ੍ਹਾਂ ਤੁਸੀਂ ਲੰਬੇ ਲੰਬੇ 5 ਸਾਹ ਲੈਣੇ ਆ। ਜਦੋਂ ਤੁਸੀਂ 5 ਸਾਹ ਲਓਗੇ, ਤੁਸੀਂ ਯਕੀਨ ਮੰਨੋ, ਮੈਂ ਸਿਰਫ ਇੱਕ ਸਾਹ ਲਿਆ ਤੇ ਮੈਨੂੰ ਇੱਥੇ ਫੀਲ ਹੋ ਗਿਆ ਵੀ ਬਾਡੀ ਦੇ ਵਿੱਚ ਆਕਸੀਜਨ ਦਾ ਫਲੋ ਵਧਿਆ ਵਾ।
ਠੀਕ ਹੈ।
ਜਦੋਂ ਤੁਸੀਂ ਇਸ ਤਰ੍ਹਾਂ ਲੰਬੇ ਲੰਬੇ ਪਹਿਲਾਂ 5 ਸਾਹ ਲੈਂਦੇ ਹੋ ਔਰ ਉਸ ਤੋਂ ਬਾਅਦ ਤੁਸੀਂ ਉਹਨੂੰ ਰਿਲੀਜ਼ ਕਰਦੇ ਹੋ, ਤਾਂ ਇਹਦੇ ਨਾਲ ਕੀ ਹੈ, ਤੁਹਾਡੀ ਬਾਡੀ ਦੇ ਵਿੱਚੋਂ ਸਾਰੀ ਕਾਰਬਨ ਡਾਈਆਕਸਾਈਡ ਆਊਟ ਆ ਗਈ, ਆਕਸੀਜਨ ਕਾਰਬਨ ਡਾਈਆਕਸਾਈਡ ਦੀ ਜਗ੍ਹਾ ਭਰ ਚੁੱਕੀ ਹੈ।
ਠੀਕ ਹੈ।
ਆਪਣੀ ਬਾਡੀ ਨੂੰ ਰਿਕੁਆਇਰਮੈਂਟ ਹੈ ਆਕਸੀਜਨ ਦੀ। ਜਦੋਂ ਆਕਸੀਜਨ ਤੁਹਾਡੀ ਬਾਡੀ ਦੇ ਵਿੱਚ ਹੈ ਤਾਂ ਬਾਡੀ ਇੰਨੀ ਸਮਾਰਟ ਹੈ, ਪਰਮਾਤਮਾ ਨੇ ਇੰਨੀ ਕਿਰਪਾ ਬਖਸ਼ੀ ਇਹਦੇ ਉੱਤੇ ਵੀ ਇਹ ਆਪਦੇ ਆਪ ਨੂੰ ਹੀਲ ਕਰ ਸਕਦੀ ਹੈ, ਰਿਪੇਅਰ ਕਰ ਸਕਦੀ ਹੈ।
ਠੀਕ ਹੈ ਜੀ। ਜੀ
ਹੁਣ ਜਦੋਂ ਤੁਸੀਂ ਭ੍ਰਾਮਰੀ ਕਰਨੀ ਹੈ ਤਾਂ ਪਹਿਲਾਂ ਤੁਸੀਂ 5 ਸਾਹ ਨਾਰਮਲ ਲੈਣੇ।
ਕਰਨੀ ਕਿਵੇਂ ਹੈ ਜੀ?
ਮੈਂ ਉਹੀ ਦੱਸ ਰਿਹਾ ਜੀ, ਆਪਾਂ ਉਹੀ ਪੁਆਇੰਟ ਤੇ ਆਉਂਦੇ ਹਾਂ। ਹੁਣ ਤੁਸੀਂ ਕੀ ਕਰਨਾ, ਤੁਸੀਂ ਸਟ੍ਰੇਟ ਬਹਿਣਾ। ਤੁਸੀਂ ਜੇ ਥੱਲੇ ਚੌਂਕੜੀ ਮਾਰ ਕੇ ਬੈਠ ਸਕਦੇ ਹੋ ਤਾਂ ਬੜਾ ਵਧੀਆ। ਅਗਰ ਤੁਸੀਂ ਕਿਸੇ ਟੇਬਲ ਤੇ ਬੈਠੇ, ਜਿਵੇਂ ਮੈਂ ਇਸ ਟਾਈਮ ਕੁਰਸੀ ਤੇ ਬੈਠਾ, ਤਾਂ ਬਿਲਕੁਲ ਕਮਰ ਆਪਦੀ ਸਿੱਧੀ ਰੱਖਣੀ ਹੈ। ਔਰ ਤੁਸੀਂ, ਮੈਂ ਕਹਿੰਦਾ ਸਿਰਫ ਇੱਕ ਵਾਰੀ ਕਰਕੇ ਦੇਖੋ, ਵੀਡੀਓ ਚੱਲਦੀ ਦੇ ਵਿੱਚ ਹੀ ਮੇਰੇ ਨਾਲ ਕਰਕੇ ਦੇਖੋ।
ਜੀ।
ਵੀਡੀਓ ਜਿੱਦਾਂ ਹੀ ਮੈਂ ਰੁਕੂੰਗਾ, ਤੁਸੀਂ ਵੀ ਰੁਕ ਜਿਓ ਤੇ ਤੁਹਾਨੂੰ ਪਤਾ ਲੱਗ ਜੂ ਵੀ ਇੱਕ ਵਾਰੀ ਕਰਨ ਦੇ ਨਾਲ ਤੁਹਾਨੂੰ ਸਾਈਕੋਲੋਜੀਕਲੀ ਕੀ ਕੀ ਫਰਕ ਲੱਗਦਾ, ਇਮੋਸ਼ਨਲੀ ਤੁਸੀਂ ਆਪਦੇ ਆਪ ਨੂੰ ਕਿੱਥੇ ਦੇਖਦੇ ਹੋ, ਮੈਂਟਲੀ ਤੁਹਾਨੂੰ ਕੀ ਕੀ ਫਰਕ ਲੱਗਦਾ, ਫਿਜ਼ੀਕਲੀ ਤੁਹਾਡੀ ਬਾਡੀ ਦੇ ਵਿੱਚ ਕੀ ਕੀ ਚੇਂਜਸ ਲੱਗਦੇ।
ਹੂੰ ਠੀਕ ਹੈ। ਠੀਕ ਹੈ।
ਇਹ ਪੈਰਾਮੀਟਰ ਨੇ ਜਿਨ੍ਹਾਂ ਨੂੰ ਤੁਸੀਂ ਨੋਟ ਕਰਨਾ ਹੈ।
ਠੀਕ ਹੈ।
ਹੁਣ ਮੈਂ ਚਾਹੂੰਗਾ ਵੀ ਤੁਸੀਂ ਵੀ ਜੇ ਨਾਲ ਕਰੋ, ਉਹ ਟੈਕਨੀਕ ਆਪਾਂ ਕਰਕੇ ਦਿਖਾਉਂਦੇ ਆ ਔਰ ਮੈਂ ਚਾਹੂੰਗਾ ਜੇ ਤੁਸੀਂ ਵੀ ਨਾਲ ਕਰ ਸਕੋ।
ਉਹ ਟੈਕਨੀਕ ਜੀ, ਠੀਕ ਹੈ ਜੀ। ਜੀ
ਤਾਂ ਉਹਦੇ ਵਿੱਚ ਕੀ ਕਰਨਾ, ਤੁਸੀਂ ਆਹ ਉਂਗਲਾਂ ਦੇ ਨਾਲ ਤੁਸੀਂ ਅੱਖਾਂ ਬੰਦ ਕਰ ਲੈਣੀਆਂ ਨੇ, ਨੱਕ ਬੰਦ ਕਰ ਲੈਣਾ ਔਰ ਇਧਰੋਂ ਕੰਨ ਦੇ ਵਿੱਚ ਹੱਥ ਪਾ ਕੇ ਕੰਨ ਬੰਦ ਕਰ ਦੇਣਾ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੰਬਾ ਸਾਹ ਖਿੱਚਣਾ ਪਹਿਲਾਂ।
ਠੀਕ ਹੈ।
ਲੰਬਾ ਸਾਹ ਖਿੱਚਣ ਤੋਂ ਪਹਿਲਾਂ ਤੁਸੀਂ ਲੰਬਾ ਸਾਹ ਬਾਹਰ ਛੱਡ ਦੇਣਾ,
ਠੀਕ ਹੈ।
ਫਿਰ ਉਹ ਤੋਂ ਬਾਅਦ ਲੰਬਾ ਸਾਹ ਅੰਦਰ ਖਿੱਚਣਾ ਔਰ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕਰਨਾ ਹੈ,
ਕਿੰਨੇ ਟਾਈਮ ਕਰਨਾ ਜੀ?
ਸਿਰਫ 5 ਵਾਰੀ। ਫਰੂਕੀ ਜੀ, ਫੇਰ ਗੱਲ ਉੱਥੇ ਆ ਗਈ ਵੀ ਜਿਹੜੇ ਸਾਨੂੰ ਪਰਮਾਤਮਾ ਨੇ ਸਾਹ ਘੱਟ ਦਿੱਤੇ ਨੇ ਜਾਂ ਸਾਹ ਲਿਮਟਿਡ ਦਿੱਤੇ ਨੇ, ਔਰ ਉਹਦੇ ਬੰਨਿਓ ਤਾਂ ਆਬਾਦ ਦਿੱਤੇ ਨੇ, ਘੱਟ ਤਾਂ ਗਲਤ ਸ਼ਬਦ ਹੈ, ਤੇ ਜਿਹੜੇ ਉਹ ਅਥਾਹ ਸਾਡੇ ਕੋਲੇ ਸਾਹ ਨੇ, ਉਹ ਸਾਹਾਂ ਨੂੰ ਜਦੋਂ ਅਸੀਂ ਓਨੇ ਸਮੇਂ ਦੇ ਵਿੱਚ ਇੱਕ ਸਾਹ ਆਪਦਾ ਵਰਤਿਆ,
ਠੀਕ ਹੈ। ਠੀਕ ਹੈ, ਖਰਚ ਕਰਨਾ। ਓਕੇ,
ਤਾਂ ਇਹਦੇ ਨਾਲ ਤੁਹਾਡੀ ਲਾਈਫ ਵਧੂਗੀ ਹੀ ਵਧੂਗੀ। ਪਹਿਲੀ ਗੱਲ ਮੈਂ ਬੇਨਤੀ ਕਰਨਾ ਚਾਹੂੰਗਾ, ਆਪਦੀ ਔਸ਼ਧੀ ਜ਼ਰੂਰ ਨਾਲ ਲੈਣੀ ਹੈ। ਜਿਹੜੀ ਦਵਾਈ ਖਾਂਦੇ ਹੋ, ਜਿਹੜੀ ਵੀ ਕਿਸੇ ਵੈਦ ਤੋਂ ਖਾਂਦੇ ਹੋ, ਕਿਸੇ ਤੋਂ ਵੀ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ, ਉਹ ਦਵਾਈਆਂ ਜ਼ਰੂਰ ਨਾਲ ਕੰਟੀਨਿਊ ਕਰਨੀਆਂ ਨੇ।
ਠੀਕ ਹੈ। ਹੂੰ
ਜਿਨ੍ਹਾਂ ਲੋਕਾਂ ਨੂੰ ਡਿਪਰੈਸ਼ਨ ਦੀ ਦਿੱਕਤ ਹੈ, ਜਿਨ੍ਹਾਂ ਲੋਕਾਂ ਨੂੰ ਲਿਵਰ ਦੇ ਰਿਲੇਟਡ ਦਿੱਕਤ ਹੈ, ਕੋਲੇਸਟ੍ਰੋਲ ਦੇ ਰਿਲੇਟਡ ਦਿੱਕਤ ਹੈ, ਡੀ ਐਡਿਕਸ਼ਨ ਦੇ ਵਿੱਚ ਦਿੱਕਤ ਹੈ, ਜਾਂ ਕਈ ਬੰਦਿਆਂ ਨੂੰ ਐਂਜ਼ਾਈਟੀ ਦੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ, ਹੇਅਰ ਫਾਲ ਦੀ ਦਿੱਕਤ ਹੈ, ਜੁਆਇੰਟਸ ਪੇਨ ਦੀ ਦਿੱਕਤ ਹੈ, ਤਾਂ ਜਦੋਂ ਆਪਾਂ ਇਹ ਹਮਿੰਗ ਕਰ ਰਹੇ ਸੀਗੇ, ਉਸ ਵਕਤ ਤੁਸੀਂ ਦਿਮਾਗ ਦੇ ਵਿੱਚ ਇੱਕ ਪਿਕਚਰ ਲੈ ਕੇ ਚੱਲਣੀ ਵੀ ਪਰਮਾਤਮਾ ਦੀ ਇੰਨੀ ਮਿਹਰ ਹੈ ਸਾਡੇ ਤੇ ਕਿ ਸਾਡੇ ਅੰਦਰ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ, ਉਹ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੰਦਰੁਸਤ ਹੋ ਗਈਆਂ ਨੇ।
ਠੀਕ ਹੈ। ਹੈ ਨਹੀਂ।
ਪਰ ਫੇਰ ਬੇਨਤੀ ਆ ਵੀ ਇਹਨੂੰ ਕੋਈ ਮੈਜਿਕ ਨਾ ਸਮਝਿਓ, ਇਹ ਇੱਕ ਵਰਕ ਜ਼ਰੂਰ ਕਰਦੀ ਹੈ, ਇੱਕ ਹਿਊਮਨ ਫਿਜ਼ੀਓ ਦੇ ਵਿੱਚ ਇਹ ਜ਼ਰੂਰ ਕੈਟਰ ਕਰਦੇ ਆ ਆਪਾਂ, ਬਟ ਮੇਰੀ ਬੇਨਤੀ ਇਹ ਹੈ ਵੀ ਇਹਦੇ ਨਾਲ ਆਪਦੀ ਔਸ਼ਧੀ ਜ਼ਰੂਰ ਲਿਓ।
ਠੀਕ ਹੈ।
ਕਿਤੇ ਗਲਤੀ ਨਾਲ ਇਹ ਭੁਲੇਖੇ 'ਚ ਨਾ ਰਹਿ ਜਿਓ ਵੀ ਠੀਕ ਹੈ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਇਹ ਚੀਜ਼ ਕਰਦੇ ਆ ਤੇ ਉਸ ਤੋਂ ਬਾਅਦ ਜਿਹੜੀ ਔਸ਼ਧੀ ਉਹ ਤਾਂ ਆਪਾਂ ਨੂੰ ਲੈਣ ਦੀ ਲੋੜ ਹੀ ਨਹੀਂ ਹੈਗੀ।
ਜੀ ਜੀ ਜੀ
ਸੋ ਮੈਂ ਉਹ ਚੀਜ਼ ਰეკਮੈਂਡ ਨਹੀਂ ਕਰਦਾ।